ਸਰਸਾ ਨਦੀ ਦੇ ਕੰਢੇ ਤੇ ਪਰਿਵਾਰ ਵਿਛੋੜਾ ਹੋਇਆ। ਗੰਗੂ ਨੇ ਗੱਦਾਰੀ ਕੀਤੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ। ਚਾਰ ਸਾਹਿਬਜ਼ਾਦੇ ਫਿਲਮ ਦੇ ਸਦਕਾ ਅਸੀਂ ਮੋਟਾ-ਮੋਟਾ ਇਤਿਹਾਸ ਤਾਂ ਜਾਣਦੇ ਹਾਂ। ਸਰਸਾ ਨਦੀ ਦੇ ਕਿਨਾਰੇ ਤੋਂ ਲੈ ਕੇ ਸਰਹੰਦ ਦੀ ਕਚਹਿਰੀ ਤੱਕ ਵਿਚਲੇ ਚਾਰ ਦਿਨ ਤੇ ਚਾਰ ਰਾਤਾਂ ਜਦੋਂ ਇਹਨਾਂ ਮਾਸੂਮਾਂ ਦਾ ਖੂਨ ਚੂਸਣ ਲਈ ਕਾਇਨਾਤ ਦਾ ਪੱਤਾ ਪੱਤਾ ਗੱਦਾਰ ਹੋ ਗਿਆ ਸੀ, ਉਸ ਦਰਦਨਾਕ ਇਤਿਹਾਸ ਨੂੰ ਨਾ ਤਾਂ ਫਿਲਮ ਵਿੱਚ ਦਿਖਾਇਆ ਗਿਆ ਤੇ ਨਾ ਹੀ ਸਾਡੀਆਂ ਧਾਰਮਿਕ ਸਟੇਜਾਂ ਤੇ ਚੰਗੀ ਤਰ੍ਹਾਂ ਦੱਸਿਆ ਜਾਂਦਾ ਹੈ। ਸੋ ਅੱਜ ਅਸੀਂ ਉਸ ਦਰਦਨਾਕ ਇਤਿਹਾਸ ਦੀ ਡੂੰਘਾਈ ਵਿੱਚ ਉਤਰ ਕੇ ਉਹ ਸਾਰਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂਗੇ। ਜਦੋਂ ਸਰਸਾ ਨਦੀ ਤੇ ਪਰਿਵਾਰ ਦਾ ਵਿਛੋੜਾ ਪੈ ਗਿਆ ਤਾਂ ਮਾਤਾ ਗੁਜਰੀ ਕੌਰ ਜੀ ਦੋਨੋਂ ਸਾਹਿਬਜ਼ਾਦਿਆਂ ਸਮੇਤ ਪਹੁੰਚਦੇ ਹਨ ਚੌਂਦੇ ਪਿੰਡ ਵਿੱਚ, ਜਿੱਥੇ ਇੱਕ ਕੁੰਮੇ ਮਾਸਕੀ ਨਾਮ ਦਾ ਵਿਅਕਤੀ ਸੀ। ਕੁੰਮੇ ਮਾਸਕੀ ਦਾ ਪਹਿਲਾ ਤੇ ਪੂਰਾ ਨਾਮ ਕਰਮਦੀਪ ਸੀ, ਪਰ ਲੋਕ ਇਸ ਨੂੰ ਪਹਿਲਾਂ ਕਰਮੂ ਤੇ ਫਿਰ ਕੁੰਮਾ ਕਹਿੰਦੇ ਸਨ। ਕੁੰਮੇ ਦੇ ਗਵਾਂਢ ਵਿੱਚ ਲਕਸ਼ਮੀ ਨਾਮ ਦੀ ਬ੍ਰਾਹਮਣੀ ਸੀ, ਜਿਸ ਨੇ ਉਸ ਰਾਤ ਗੁਰੂ ਪਰਿਵਾਰ ਨੂੰ ਮਸਰਾਂ ਦੀ ਦਾਲ ਨਾਲ ਪ੍ਰਸਾਦਾ ਛਕਾਇਆ ਤੇ ਨਾਲ ਹੀ ਠੰਡ ਤੋਂ ਬਚਣ ਲਈ ਗਰਮ ਕੱਪੜੇ ਵੀ ਦਿੱਤੇ। ਪਿਛਲੇ ਕਈ ਮਹੀਨਿਆਂ ਤੋਂ ਘੇਰੇ ਦੌਰਾਨ ਅਨੰਦਪੁਰ ਦੇ ਕਿਲ੍ਹੇ ਵਿੱਚ ਰਸਦ ਖਤਮ ਹੋ ਚੁੱਕੀ ਸੀ, ਇਸ ਕਰਕੇ ਅੱਜ ਕਈ ਮਹੀਨਿਆਂ ਬਾਅਦ ਮਾਤਾ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੇ ਰੱਜ ਕੇ ਭੋਜਨ ਛਕਿਆ ਹੈ। ਅਗਲੀ ਸਵੇਰ ਦਾ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਕੁੰਮੇ ਦੇ ਘਰ ਗੰਗੂ ਆਣ ਪਹੁੰਚਦਾ ਹੈ ਤੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਤੇ ਆਪਣੇ ਪਿੰਡ ਸਹੇਰੀ ਲੈ ਆਉਂਦਾ ਹੈ। ਸਵੇਰ ਦਾ ਸੂਰਜ ਚੜ੍ਹਨ ਤੋਂ ਪਹਿਲਾਂ ਤੁਰਿਆ ਇਹ ਕਾਫਲਾ ਸਾਰਾ ਦਿਨ ਭੁੱਖੇ ਤਿਹਾਏ ਪੈਂਡਾ ਕਰਨ ਤੋਂ ਬਾਅਦ ਗੰਗੂ ਦੇ ਘਰ ਪਹੁੰਚਿਆ। ਬੀਬੀ ਲਕਸ਼ਮੀ ਨੇ ਕੱਲ੍ਹ ਰਾਤ ਦਾ ਪ੍ਰਸਾਦਾ ਛਕਾਇਆ ਹੋਇਆ ਸੀ, ਯਾਨੀ ਕਿ ਸਾਹਿਬਜ਼ਾਦਿਆਂ ਨੂੰ ਕੁਝ ਵੀ ਖਾਧੇ ਬਿਨਾਂ ਚੌਵੀ ਘੰਟੇ ਬੀਤ ਚੁੱਕੇ ਸਨ। ਉਸ ਰਾਤ ਗੰਗੂ ਮਾਤਾ ਜੀ ਤੇ ਸਾਹਿਬਜ਼ਾਦਿਆਂ ਵਾਸਤੇ ਖਾਣਾ ਤਿਆਰ ਕਰਕੇ ਲਿਆਇਆ, ਪਰ ਉਹ ਖਾਣਾ ਇੰਨੇ ਮਾੜੇ ਪੱਧਰ ਦਾ ਸੀ, ਉਸ ਖਾਣੇ ਨੂੰ ਦੇਖ ਕੇ ਸਾਹਿਬਜ਼ਾਦਿਆਂ ਨੇ ਮਾਤਾ ਜੀ ਨੂੰ ਕਿਹਾ, ਵੋ ਐਸੇ ਹੀ ਰੋਟੀ ਘਰ ਲਿਆਇਓ, ਹਮਰੇ ਕਾਗ ਨਾ ਕੁੱਕੜ ਖਾਇਓ। ਯਾਨੀ ਗੰਗੂ ਇੰਨੇ ਮਾੜੇ ਪੱਧਰ ਦੀ ਰੋਟੀ ਲੈ ਕੇ ਆਇਆ ਸੀ ਕਿ ਉਸ ਨੂੰ ਕਾਂ ਤੇ ਕੁੱਤਿਆਂ ਨੇ ਵੀ ਨਹੀਂ ਸੀ ਖਾਣਾ, ਫਿਰ ਸਾਹਿਬਜ਼ਾਦਿਆਂ ਤੋਂ ਕਿਸ ਤਰ੍ਹਾਂ ਖਾਧੀ ਜਾਂਦੀ। ਆਖਿਰਕਾਰ ਮਾਤਾ ਜੀ ਨੇ ਆਪਣੀ ਕੁੱਜੀ ਵਿੱਚੋਂ ਇੱਕ ਮੋਹਰ ਦੇ ਕੇ ਸਾਹਿਬਜ਼ਾਦਿਆਂ ਨੂੰ ਪਤਾਸੇ ਮੰਗਾ ਕੇ ਖਾਣ ਨੂੰ ਦਿੱਤੇ। ਪਰ ਜਦੋਂ ਗੰਗੂ ਨੇ ਮਾਤਾ ਜੀ ਦੀ ਕੁੱਜੀ ਨੂੰ ਦੇਖਿਆ ਤਾਂ ਉਸ ਦੀ ਗੁਰਜੀ ਵਿੱਚ ਮਾੜੀ ਨਿਗਾਹ ਪੈ ਗਈ ਤੇ ਜਦੋਂ ਰਾਤ ਨੂੰ ਮਾਤਾ ਜੀ ਸੁੱਤੇ ਪਏ ਸਨ ਤਾਂ ਗੰਗੂ ਨੇ ਉਹ ਕੁਰਜੀ ਚੋਰੀ ਕਰ ਲਿੱਤੀ ਤੇ ਕਿਤੇ ਬਾਹਰ ਲੈ ਜਾ ਕੇ ਜ਼ਮੀਨ ਵਿੱਚ ਗੱਡ ਦਿੱਤੀ। ਅਗਲੇ ਦਿਨ ਜਦੋਂ ਸਾਹਿਬਜ਼ਾਦਿਆਂ ਨੂੰ ਦੁਬਾਰਾ ਭੁੱਖ ਲੱਗੀ, ਮਾਤਾ ਜੀ ਨੇ ਗੁਰਜੀ ਨੂੰ ਪਾ ਲਿਆ, ਪਰ ਗੁਰਜੀ ਨਾ ਮਿਲੀ। ਮਾਤਾ ਗੁਜਰੀ ਕੌਰ ਜੀ ਸਭ ਸਮਝ ਗਏ ਸਨ ਤੇ ਉਹਨਾਂ ਨੇ ਗੰਗੂ ਨੂੰ ਬੜੇ ਪਿਆਰ ਨਾਲ ਕਿਹਾ ਕਿ ਪੁੱਤਰ, ਜੇਕਰ ਤੈਨੂੰ ਧਨ ਦੀ ਲੋੜ ਸੀ ਤੂੰ ਮੇਰੇ ਕੋਲੋਂ ਮੰਗ ਲੈਂਦਾ, ਇਸ ਤਰ੍ਹਾਂ ਚੋਰੀ ਕਰਨ ਦੀ ਕੀ ਲੋੜ ਸੀ? ਤਾਂ ਮਾਤਾ ਜੀ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਗੰਗੂ ਗੁੱਸੇ ਨਾਲ ਪਗਲਾ ਗਿਆ ਤਾਂ ਆਖਣ ਲੱਗਾ, ਇੱਕ ਤਾਂ ਮੈਂ ਤੁਹਾਨੂੰ ਹਕੂਮਤ ਦੇ ਬਾਗੀਆਂ ਨੂੰ ਆਪਣੇ ਘਰੇ ਪਨਾਹ ਦਿੱਤੀ ਹੈ ਤੇ ਉੱਤੋਂ ਮੇਰੇ ਉੱਤੇ ਤੁਸੀਂ ਚੋਰੀ ਦਾ ਇਲਜ਼ਾਮ ਲਗਾ ਰਹੇ ਹੋ। ਗੰਗੂ ਨੇ ਉਸੇ ਸਮੇਂ ਮਾਤਾ ਜੀ ਦੇ ਸਾਹਮਣੇ ਸਾਹਿਬਜ਼ਾਦਿਆਂ ਨੂੰ ਇੱਕ ਕਮਰੇ ਵਿੱਚ ਬੰਦ ਕਰ ਦਿੱਤਾ ਤੇ ਆਪ ਮੋਰਿੰਡੇ ਦੇ ਸਰਕਾਰੀ ਅਹਿਲਕਾਰਾਂ ਕੋਲੋਂ ਖਬਰ ਲੈ ਕੇ ਚਲਾ ਗਿਆ। ਪਰ ਪਿੱਛੋਂ ਸਾਹਿਬਜ਼ਾਦੇ ਅੱਜ ਵੀ ਭੁੱਖੇ ਤਿਹਾਏ ਕਮਰੇ ਵਿੱਚ ਕੈਦ ਬੈਠੇ ਰਹੇ। ਜੇਕਰ ਦੇਖਿਆ ਜਾਵੇ ਤਾਂ ਭੁੱਖ ਵੀ ਆਪਣੇ ਆਪ ਵਿੱਚ ਬਹੁਤ ਵੱਡਾ ਤਸੀਹਾ ਹੈ। ਸਿਆਣੇ ਕਹਿੰਦੇ ਹੈ ਕਿ ਭੁੱਖ ਮੌਤ ਤੋਂ ਵੀ ਵੱਧ ਖਤਰਨਾਕ ਹੁੰਦੀ ਹੈ। ਮੌਤ ਤਾਂ ਇੱਕ ਵਾਰ ਬੰਦੇ ਨੂੰ ਮਾਰਦੀ ਹੈ, ਪਰ ਭੁੱਖ ਤੋਂ ਇੱਕ ਵਾਰੀ ਖਹਿੜਾ ਛੁਡਾ ਲਈਏ ਤਾਂ ਅਗਲੇ ਪਹਿਰ ਫਿਰ ਸਿਰ ਤੇ ਆ ਖਲੋਂਦੀ ਹੈ। ਮਾਤਾ ਜੀ ਦੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਨ ਲਈ ਮੋਰਿੰਡੇ ਦੇ ਹਾਕਿਮ ਜਾਨੀ ਖਾਂ ਤੇ ਮਾਨੀ ਖਾਂ ਆਪਣੇ ਸਿਪਾਹੀਆਂ ਨੂੰ ਗੰਗੂ ਨਾਲ ਭੇਜਦੇ ਹਨ। ਹੁਣ ਇੱਥੋਂ ਸਾਹਿਬਜ਼ਾਦਿਆਂ ਦੇ ਉੱਤੇ ਜ਼ੁਲਮ ਦੀ ਉਹ ਦਾਸਤਾਨ ਸ਼ੁਰੂ ਹੋਵੇਗੀ ਜਿਸ ਨੂੰ ਸੁਣ ਕੇ ਤੁਹਾਡੀ ਰੂਹ ਕੰਬ ਜਾਵੇਗੀ। ਸਰਸਾ ਦੇ ਕੰਢੇ ਗੁਰੂ ਦੇ ਪਰਿਵਾਰ ਤੋਂ ਵਿਛੜੇ ਇੱਕ ਸਿੰਘ ਡੂਨਾ ਸਿੰਘ ਹੰਡੂਰੀਆ ਨੇ ਬ੍ਰਿਜ ਭਾਸ਼ਾ ਵਿੱਚ ਇੱਕ ਕਿਤਾਬ ਲਿਖੀ ਸੀ ਜਿਸ ਦਾ ਨਾਮ ਸੀ ਕਥਾ ਗੁਰੂ ਸੂਤਨ ਜੀ ਕੀ। ਉਸ ਵਿੱਚ ਲਿਖਿਆ ਗਿਆ ਸੀ ਕਿ ਸਾਹਿਬਜ਼ਾਦਿਆਂ ਨੂੰ ਬੋਰਿਆਂ ਵਿੱਚ ਬੰਨ੍ਹ ਕੇ ਘੋੜੇ ਦੇ ਦੋਨੋਂ ਪਾਸੋਂ ਲਮਕਾ ਦਿੱਤਾ ਗਿਆ ਸੀ। ਮਾਤਾ ਗੁਜਰੀ ਕੌਰ ਜੀ ਦੇ ਹੱਥ ਪਿੱਛੇ ਬੰਨ੍ਹ ਕੇ ਇੱਕ ਦੂਸਰੇ ਘੋੜੇ ਤੇ ਬਿਠਾ ਦਿੱਤਾ ਗਿਆ ਸੀ। ਇੱਕ ਕੱਪੜੇ ਦੇ ਨਕਾਰ ਵਿੱਚ ਲਾਲ ਮਿਰਚਾਂ ਤੋੜ ਕੇ ਉਸ ਨੂੰ ਮਾਤਾ ਜੀ ਦੇ ਮੂੰਹ ਉੱਤੇ ਬੰਨ੍ਹ ਦਿੱਤਾ ਗਿਆ ਸੀ। ਜਦੋਂ ਮੋਰਿੰਡੇ ਪਹੁੰਚੇ ਤਾਂ ਮਾਤਾ ਜੀ ਨੂੰ ਅੱਡ ਕਮਰੇ ਵਿੱਚ ਬੰਦ ਕਰ ਦਿੱਤਾ ਗਿਆ, ਪਰ ਸਾਹਿਬਜ਼ਾਦਿਆਂ ਨੂੰ ਕਿਸੇ ਨੇ ਨਾ ਖੋਲ੍ਹਿਆ। ਤਿੰਨ ਚਾਰ ਦਿਨਾਂ ਤੋਂ ਭੁੱਖੇ ਸਾਹਿਬਜ਼ਾਦੇ ਸਾਰੀ ਰਾਤ ਬੋਰਿਆਂ ਵਿੱਚ ਬੱਝੇ ਇਸੇ ਤਰ੍ਹਾਂ ਤੜਫਦੇ ਰਹੇ ਤੇ ਸਵੇਰੇ ਜਦੋਂ ਬੋਰੀਆਂ ਦੇ ਮੂੰਹ ਖੋਲ੍ਹੇ ਗਏ ਤਾਂ ਬਾਹਰ ਕੱਢਦੇ ਹੀ ਬੱਚਿਆਂ ਤੇ ਭਾਰੀ ਤਸ਼ੱਦਦ ਢਾਉਣਾ ਸ਼ੁਰੂ ਕਰ ਦਿੱਤਾ ਗਿਆ, ਕਿਉਂਕਿ ਜਾਨੀ ਖਾਂ ਤੇ ਮਾਨੀ ਖਾਂ ਇਹ ਦੋਨੋਂ ਛੋਟੇ ਪੱਧਰ ਦੇ ਸਰਕਾਰੀ ਅਫਸਰ ਸਨ। ਇਹ ਚਾਹੁੰਦੇ ਸਨ ਜਿੰਨਾ ਕੁ ਥੋੜ੍ਹਾ ਜਿਹਾ ਸਰਕਾਰੀ ਸਮਾਂ ਮਿਲਿਆ ਹੈ, ਇਸ ਥੋੜ੍ਹੇ ਸਮੇਂ ਵਿੱਚ ਹੀ ਸਾਹਿਬਜ਼ਾਦਿਆਂ ਕੋਲੋਂ ਇਸਲਾਮ ਕਬੂਲ ਕਰਾ ਕੇ ਵਜ਼ੀਰ ਖਾਨ ਦੇ ਸਾਹਮਣੇ ਪੇਸ਼ ਹੋਈਏ, ਸੂਬਾ ਸਰਹੰਦ ਤੋਂ ਵੱਡੇ ਵੱਡੇ ਨਾਮਾਂ ਨੂੰ ਹਾਸਲ ਕਰੀਏ। ਡਾਕਟਰ ਗੰਡਾ ਸਿੰਘ ਜੀ ਆਪਣੀ ਲਿਖਤੀ ਵਿੱਚ ਲਿਖਦੇ ਹਨ, ਲਾਲਚ ਦੇ ਅੰਨ੍ਹੇ ਹੋਏ ਇਹਨਾਂ ਜ਼ਾਲਮਾਂ ਨੇ ਅੱਤ ਦੀ ਸਰਦੀ ਵਿੱਚ ਮਾਸੂਮ ਸਾਹਿਬਜ਼ਾਦਿਆਂ ਨੂੰ ਨੰਗੇ ਪਿੰਡੇ ਤੂਤ ਦੀ ਛੜੀ ਨਾਲ ਕਟਵਾਇਆ, ਜਿਸ ਨਾਲ ਫੁੱਲ ਵਰਗੀ ਸਾਹਿਬਜ਼ਾਦਿਆਂ ਦੀ ਚਮੜੀ ਤੇ ਨਿਸ਼ਾਨ ਉੱਭਰ ਆਏ। ਬੇਅੰਤ ਦਰਦ ਵੀ ਸਹਿਣਾ ਪਿਆ ਹੋਵੇਗਾ ਤਾਂ ਉਹ ਤਾਂ ਮਰਦ ਦਲੇਰ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਲਾਲ ਸਨ। ਤਸੀਹੇ ਸਹਿੰਦੇ ਹੋਏ ਵੀ ਉਹਨਾਂ ਨੇ ਦੁਸ਼ਮਣ ਦੀ ਈ ਨਹੀਂ ਮੰਨੀ। ਜਦੋਂ ਗੱਲ ਨਾ ਬਣਦੀ ਦਿਸੀ ਤਾਂ ਉਹਨਾਂ ਨੇ ਇੱਕ ਹੋਰ ਦਾਅ ਅਜ਼ਮਾ ਕੇ ਦੇਖਿਆ ਕਿ ਸਾਹਿਬਜ਼ਾਦਿਆਂ ਨੂੰ ਇੱਕ ਰੁੱਖ ਨਾਲ ਬੰਨ੍ਹ ਕੇ ਉਹਨਾਂ ਉੱਤੇ ਗਲੇਨ ਨਾਲ ਪੱਥਰ ਦੇ ਨਿਸ਼ਾਨੇ ਲਗਾਏ, ਜਿਸ ਨਾਲ ਸਾਹਿਬਜ਼ਾਦਿਆਂ ਦੀ ਸਰੀਰ ਦੇ ਕਈ ਹਿੱਸਿਆਂ ਤੇ ਖੂਨ ਦੀਆਂ ਧਾਰੀਆਂ ਵਗਣੀਆਂ ਸ਼ੁਰੂ ਹੋ ਗਈਆਂ। ਪਰ ਫਿਰ ਵੀ ਉਹ ਛੋਟੇ ਛੋਟੇ ਸੂਰਮੇ ਆਪਣੀ ਗੱਲ ਤੇ ਕਾਇਮ ਰਹੇ। ਸਾਹਿਬਜ਼ਾਦਿਆਂ ਦੀ ਗ੍ਰਿਫਤਾਰੀ ਦੀ ਖਬਰ ਅੱਗ ਵਾਂਗੂ ਫੈਲ ਚੁੱਕੀ ਸੀ। ਜਿਵੇਂ ਹੀ ਵਜ਼ੀਰ ਖਾਨ ਨੂੰ ਪਤਾ ਲੱਗਾ ਤਾਂ ਉਸ ਨੇ ਹੁਕਮ ਦਿੱਤਾ ਕਿ ਸਾਹਿਬਜ਼ਾਦਿਆਂ ਨੂੰ ਸਰਹੰਦ ਲਿਆਂਦਾ ਜਾਵੇ।
ਜ਼ੁਲਮਾਂ ਦੀ ਅੱਤ ਕਰਦਿਆਂ ਸਾਹਿਬਜ਼ਾਦਿਆਂ ਨੂੰ ਮੋਰਿੰਡੇ ਤੋਂ ਸਰਹਿੰਦ ਵੱਲ ਤੋਰ ਕੇ ਲੈ ਜਾਇਆ ਗਿਆ। ਸਾਹਿਬਜ਼ਾਦਿਆਂ ਦੇ ਹੱਥਾਂ ਵਿੱਚ ਹੱਥਕੜੀਆਂ ਸਨ ਤੇ ਹੱਥਾਂ ਵਿੱਚੋਂ ਲਹੂ ਸਿੰਮ ਰਿਹਾ ਸੀ। ਤੇ ਜਦੋਂ ਬੱਚੇ ਸਰਹੰਦ ਪਹੁੰਚੇ ਤਾਂ ਵਜ਼ੀਰ ਖਾਨ ਵੱਲੋਂ ਦੂਸਰੇ ਤਸ਼ੱਦਦ ਦੀ ਦੌਰ ਸ਼ੁਰੂ ਹੋਈ। ਜਦੋਂ ਤੱਕ ਸਾਹਿਬਜ਼ਾਦਿਆਂ ਨੂੰ ਸਿਪਾਹੀ ਮੋਰਿੰਡੇ ਤੋਂ ਲੈ ਕੇ ਸਰਹਿੰਦ ਪਹੁੰਚੇ, ਉਦੋਂ ਦਿਨ ਢਲ ਚੁੱਕਿਆ ਸੀ। ਤਾਂ ਰਾਤ ਵੇਲੇ ਮਾਤਾ ਗੁਜਰੀ ਜੀ ਤੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਕੈਦ ਕਰ ਦਿੱਤਾ ਗਿਆ। ਇਹ ਠੰਡਾ ਬੁਰਜ ਉਸ ਵੇਲੇ ਰਾਜੀ ਲੋਕਾਂ ਲਈ ਗਰਮੀ ਵੇਲੇ ਆਰਾਮ ਕਰਨ ਲਈ ਬਣਾਇਆ ਸੀ। ਬੁਰਜ ਦੇ ਥੱਲੇ ਪਾਣੀ ਵਗਦਾ ਸੀ। ਜਦੋਂ ਪਾਣੀ ਨਾਲ ਹਵਾ ਟਕਰਾਉਂਦੀ ਸੀ ਤਾਂ ਹਵਾ ਇੰਨੀ ਠੰਡੀ ਹੁੰਦੀ ਸੀ ਕਿ ਗਰਮੀ ਵੇਲੇ ਵੀ ਕਾਂਬਾ ਛਿੜਨ ਲੱਗ ਪੈਂਦਾ ਸੀ। ਤੇ ਹੁਣ ਤਾਂ ਪੋਹ ਦਾ ਮਹੀਨਾ ਸੀ। ਭੁੱਖ ਦੀ ਤਰ੍ਹਾਂ ਠੰਡ ਨੂੰ ਵੀ ਵੱਡਾ ਤਸੀਹਾ ਮੰਨਿਆ ਜਾਂਦਾ ਹੈ, ਜੋ ਇਨਸਾਨ ਦੇ ਸਰੀਰ ਤੋਂ ਜ਼ਿਆਦਾ ਮਾਨਸਿਕ ਪੱਧਰ ਨੂੰ ਵੀ ਕਮਜ਼ੋਰ ਕਰ ਦਿੰਦੀ ਹੈ। ਪੋਹ ਦੇ ਮਹੀਨੇ ਵਿੱਚ ਬਿਨਾਂ ਕੱਪੜਿਆਂ ਤੋਂ ਬੈਠੇ ਠੰਡ ਵਿੱਚ ਮਾਸੂਮ ਬੱਚਿਆਂ ਨੂੰ ਕਦੀ ਸਾਹ ਤੇ ਕਦੀ ਆਪਣੇ ਸੀਨੇ ਨਾਲ ਲਗਾ ਕੇ ਗਰਮੀ ਦੇਣ ਦੀ ਕੋਸ਼ਿਸ਼ ਕਰਦੇ। ਇਤਿਹਾਸਕਾਰਾਂ ਦੇ ਮੁਤਾਬਿਕ ਉਸ ਵੇਲੇ ਠੰਡ ਇੰਨੀ ਜ਼ਿਆਦਾ ਸੀ, ਬੱਚਿਆਂ ਦੇ ਬੁੱਲ੍ਹ ਤੇ ਨੱਕ ਪੀਲੇ ਪੈਣਾ ਸ਼ੁਰੂ ਹੋ ਗਏ ਸਨ ਤੇ ਹੱਥ ਪੈਰ ਸੁੰਨ ਹੋਣ ਲੱਗ ਪਏ ਸਨ। ਉਹ ਰਾਤ ਬਹੁਤ ਔਖੀ ਸੀ। ਹਾਲੇ ਦਿਨ ਦਾ ਚੜ੍ਹਾਅ ਹੋਇਆ ਸੀ ਕਿ ਸਿਪਾਹੀ ਸਾਹਿਬਜ਼ਾਦਿਆਂ ਨੂੰ ਲੈਣ ਆ ਗਏ ਤੇ ਆਖਣ ਲੱਗੇ, ਇਹਨਾਂ ਦੀ ਅੱਜ ਵਜ਼ੀਰ ਖਾਨ ਦੀ ਕਚਹਿਰੀ ਵਿੱਚ ਪੇਸ਼ੀ ਹੈ। ਕਚਹਿਰੀ ਵਿੱਚ ਵਜ਼ੀਰ ਖਾਨ ਆਪਣੇ ਤਖਤ ਉੱਤੇ ਬੈਠਾ ਹੋਇਆ ਸੀ। ਸੁੱਚਾ ਨੰਦ ਵਜ਼ੀਰ ਖਾਨ ਦਾ ਅਹਿਲਕਾਰ ਤੇ ਲੂਤੀਖੋਰ ਸੀ, ਉਹ ਵੀ ਉੱਥੇ ਮੌਜੂਦ ਸੀ। ਕਚਹਿਰੀ ਤਿੰਨ ਦਿਨ ਤੱਕ ਇਸੇ ਤਰ੍ਹਾਂ ਹੀ ਚੱਲਦੀ ਰਹੀ। ਇਸ ਕਚਹਿਰੀ ਵਿੱਚ ਬੱਚਿਆਂ ਨੂੰ ਇਸਲਾਮ ਕਬੂਲ ਕਰਾਉਣ ਲਈ ਹਰ ਤਰ੍ਹਾਂ ਦੇ ਝੂਠੇ ਸੱਚੇ ਵਾਅਦੇ, ਹਰ ਤਰ੍ਹਾਂ ਦੇ ਡਰਾਵੇ ਦੇਣ ਦੀ ਕੋਸ਼ਿਸ਼ ਕੀਤੀ ਗਈ, ਪਰ ਫਿਰ ਵੀ ਜ਼ਾਲਮ ਸਾਹਿਬਜ਼ਾਦਿਆਂ ਨੂੰ ਆਪਣੀ ਈ ਮਨਾਉਣ ਵਿੱਚ ਕਾਬਲ ਨਾ ਹੋ ਪਾਏ। ਇਸ ਕਚਹਿਰੀ ਦਾ ਤਿੰਨ ਦਿਨਾਂ ਦਾ ਇਤਿਹਾਸ, ਜਿਸ ਵਿੱਚ ਠੰਡੇ ਬੁਰਜ ਵਿੱਚ ਗੁਜ਼ਾਰੀਆਂ ਗਈਆਂ ਰਾਤਾਂ, ਕਿਸ ਤਰ੍ਹਾਂ ਚਾਲ ਦੇ ਮੁਤਾਬਿਕ ਸਾਹਿਬਜ਼ਾਦੇ ਛੋਟੀ ਖਿੜਕੀ ਥਾਣੀ ਲੰਘਾ ਕੇ ਉਹਨਾਂ ਦਾ ਸਿਰ ਝੁਕਾਉਣ ਦੀ ਕੋਸ਼ਿਸ਼ ਕੀਤੀ ਗਈ, ਕਿਸ ਤਰ੍ਹਾਂ ਕਈ ਦਿਨਾਂ ਤੋਂ ਭੁੱਖੇ ਤਿਹਾਏ ਬੱਚੇ ਗਰਮਾ ਗਰਮ ਦੁੱਧ ਪਿਆ ਕੇ ਭਾਈ ਮੋਤੀ ਰਾਮ ਮਹਿਰਾ ਜੀ ਨੇ ਬੇਅੰਤ ਸੇਵਾ ਖੱਟੀ। ਇਹ ਸਾਰਾ ਇਤਿਹਾਸ ਤੁਸੀਂ ਬਹੁਤ ਵਾਰ ਸੁਣਿਆ ਹੋਵੇਗਾ, ਪਰ ਅੱਜ ਅਸੀਂ ਉਸ ਇਤਿਹਾਸ ਦੀ ਗੱਲ ਕਰ ਰਹੇ ਹਾਂ ਜਿਸ ਦਾ ਇਤਿਹਾਸ ਪੜ੍ਹਨ ਤੇ ਸੁਣਨ ਲਈ ਬਹੁਤ ਘੱਟ ਮਿਲਦਾ ਹੈ। ਤਿੰਨ ਦਿਨ ਦਾ ਭਾਰੀ ਤਸ਼ੱਦਦ ਢੋਣ ਤੋਂ ਬਾਅਦ ਵੀ ਜਦੋਂ ਸਾਹਿਬਜ਼ਾਦਿਆਂ ਨੇ ਇਸਲਾਮ ਕਬੂਲ ਨਹੀਂ ਕੀਤਾ ਤਾਂ ਵਜ਼ੀਰ ਖਾਨ ਦੇ ਹੁਕਮ ਤੇ ਕਾਜੀ ਨੇ ਮਾਸੂਮ ਬੱਚਿਆਂ ਨੂੰ ਨੀਹਾਂ ਵਿੱਚ ਖਿਲਾਰ ਕੇ ਸ਼ਹੀਦ ਕਰਨ ਦਾ ਫਤਵਾ ਜਾਰੀ ਕਰਵਾ ਦਿੱਤਾ। ਸਾਹਿਬਜ਼ਾਦਿਆਂ ਦੇ ਚਾਰੇ ਪਾਸੇ ਦੀਵਾਰ ਚੁਣਨੀ ਸ਼ੁਰੂ ਕਰ ਦਿੱਤੀ ਗਈ। ਹੌਲੀ ਹੌਲੀ ਰਾਜ ਮਿਸਤਰੀ ਇੱਕ ਇੱਟ ਤੇ ਦੂਸਰੀ ਇੱਟ ਚੁਣਦਾ ਗਿਆ ਤੇ ਦੋਨੋਂ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚੁਣ ਦਿੱਤਾ ਗਿਆ। ਅੰਦਰ ਹੌਲੀ ਹੌਲੀ ਸਾਹਿਬਜ਼ਾਦਿਆਂ ਦਾ ਦਮ ਘੁੱਟਦਾ ਗਿਆ। ਆਖਿਰ ਜਦੋਂ ਉਹ ਬੇਹੋਸ਼ ਹੋ ਗਏ, ਕੰਧ ਦੀਆਂ ਇੱਟਾਂ ਸਮੇਤ ਜ਼ਮੀਨ ਤੇ ਆ ਡਿੱਗੇ। ਕਾਜੀ ਨੇ ਦੋਨਾਂ ਦਾ ਛੁਰੇ ਨਾਲ ਕਤਲ ਕਰਨ ਦਾ ਫਤਵਾ ਜਾਰੀ ਕਰਵਾ ਦਿੱਤਾ। ਇੱਥੇ ਇੱਕ ਗੱਲ ਜਾਣਨ ਯੋਗ ਹੈ, ਇਸਲਾਮ ਧਰਮ ਦਾ ਇੱਕ ਇਹ ਵੀ ਨਿਯਮ ਹੁੰਦਾ ਹੈ, ਜਿਹੜੇ ਬੱਚੇ ਦੇ ਹਜੇ ਦੁੱਧ ਦੇ ਦੰਦ ਨਹੀਂ ਟੁੱਟੇ ਹੋਣ, ਉਸ ਨੂੰ ਮੌਤ ਦਾ ਫਤਵਾ ਨਹੀਂ ਦਿੱਤਾ ਜਾ ਸਕਦਾ। ਕਾਜੀ ਨੇ ਤੇ ਵਜ਼ੀਰ ਖਾਨ ਦੇ ਕਹਿਣ ਤੇ ਮੌਤ ਦਾ ਫਤਵਾ ਜਾਰੀ ਕਰ ਦਿੱਤਾ। ਪਰ ਹੁਣ ਕੋਈ ਜਲਾਦ ਇਸ ਪਾਪ ਨੂੰ ਆਪਣੇ ਸਿਰ ਤੇ ਲੈਣ ਲਈ ਤਿਆਰ ਨਹੀਂ ਸੀ ਤੇ ਸਭ ਨੇ ਹੱਥ ਖੜ੍ਹੇ ਕਰ ਦਿੱਤੇ। ਆਖਿਰ ਉਸ ਦਿਨ ਕਚਹਿਰੀ ਵਿੱਚ ਕਾਸਮਦੇਵ ਤੇ ਬਾਸਨਦੇਵ ਦੇ ਦੋ ਭਰਾ, ਜਿਨ੍ਹਾਂ ਤੇ ਕਤਲ ਦਾ ਮੁਕੱਦਮਾ ਚੱਲ ਰਿਹਾ ਸੀ, ਉਹ ਉਸ ਦਿਨ ਪੇਸ਼ੀ ਤੇ ਹਾਜ਼ਰ ਹੋਣ ਆਏ ਹੋਏ ਸਨ। ਇਹ ਦੋਨੋਂ ਸੈਯਦ ਜਲਾਲੁਦੀਨ ਜਲਾਦ ਦੇ ਭਤੀਜੇ ਸਨ, ਜਿਸ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਚਾਂਦਨੀ ਚੌਕ ਵਿੱਚ ਸ਼ਹੀਦ ਕੀਤਾ ਸੀ। ਸਾਸਨਦੇਵ ਤੇ ਬਾਸਨਦੇਵ ਕਤਲ ਦਾ ਮੁਕੱਦਮਾ ਰੱਦ ਕਰਨ ਲਈ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਦੀ ਹਾਮੀ ਭਰ ਦਿੱਤੀ। ਮਹਾਨ ਇਤਿਹਾਸਕਾਰ ਸਰਦਾਰ ਰਤਨ ਸਿੰਘ ਭੰਗੂ ਦੇ ਅਨੁਸਾਰ ਦੋਨਾਂ ਬੱਚਿਆਂ ਦੀਆਂ ਲੱਤਾਂ ਤੇ ਗੋਡੇ ਰੱਖ ਕੇ ਛਾਤੀ ਤੇ ਖੰਜਰ ਫੇਰ ਕੇ ਬੇਰਹਿਮੀ ਨਾਲ ਸ਼ਹੀਦ ਕਰ ਦਿੱਤਾ ਗਿਆ। ਸਾਹਿਬਜ਼ਾਦਾ ਜ਼ੋਰਾਵਰ ਸਿੰਘ ਤਾਂ ਕੁਝ ਹੀ ਪਲਾਂ ਵਿੱਚ ਸ਼ਹੀਦ ਹੋ ਗਏ, ਪਰ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਅੱਧੀ ਘੜੀ ਤੱਕ ਤੜਫਦੇ ਰਹੇ। ਹੌਲੀ ਹੌਲੀ ਹੱਥ ਪੈਰ ਚੱਲਣੇ ਬੰਦ ਹੋ ਗਏ ਤੇ ਬਾਬਾ ਫਤਿਹ ਸਿੰਘ ਜੀ ਵੀ ਸ਼ਹੀਦ ਹੋ ਗਏ।